ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਜੀ ਦਾ ਜਨਮ ਦਿਨ ਪੰਜਗਰਾਈਂ ਖੁਰਦ ਵਿਖੇ ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਖਾਲਸਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਪਿੰਡ ਪੰਜਗਰਾਈਂ ਖੁਰਦ ਦੇ ਨਗਰ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਪਿੰਡ ਵਿੱਚ ਕੱਢਿਆ ਗਿਆ, ਜਿਸ ਵਿੱਚ ਪਿੰਡ ਦੇ ਵੱਖ-ਵੱਖ ਪੜਾਵਾਂ ਥਾਣੀ ਦੀ ਹੁੰਦਾ ਹੋਇਆ ਗੁਰਦੁਆਰਾ ਬਾਬਾ ਜੀਵਨ ਸਿੰਘ ਜੋ ਜਿੱਥੋਂ ਇਹ ਵਿਸ਼ਾਲ ਨਗਰ ਕੀਰਤਨ ਸ਼ੁਰੂ ਹੋਇਆ ਸੀ, ਉੱਥੇ ਆਣ ਕੇ ਹੀ ਇਹ ਸਮਾਪਤ ਹੋਇਆ। ਇਸ ਸਮੇਂ ਦੌਰਾਨ ਨਗਰ ਵੱਲੋਂ ਵੱਖ-ਵੱਖ ਥਾਈਂ ਗੁਰੂ ਦੇ ਲੰਗਰ ਲਾਏ ਗਏ, ਜਿਸ ਵਿੱਚ ਖੀਰ ਅਤੇ ਪ੍ਰਸ਼ਾਦਾ ਵੀ ਛਕਾਇਆ ਗਿਆ। ਇਸ ਨਗਰ ਕੀਰਤਨ ਵਿੱਚ ਠੱਠੀ ਭਾਈ ਦੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਗੱਤਕੇ ਦੇ ਜੌਹਰ ਦਿਖਾਏ ਗਏ। ਇਕਮੁੱਠ ਹੋ ਕੇ ਪਿੰਡ ਦੇ ਸਮੁੱਚੇ ਲੋਕਾਂ ਨੇ ਪੱਤੀ ਦਰ ਪੱਤੀ ਅਤੇ ਵੱਖ-ਵੱਖ ਗੁਰਦੁਆਰਿਆਂ ਦੇ ਪ੍ਰਬੰਧਕਾਂ ਵੱਲੋਂ ਜਿੱਥੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਗਈ, ਉੱਥੇ ਨਾਲ ਹੀ ਪੰਜ ਪਿਆਰਿਆਂ ਨੂੰ ਸਰੋਪਾ ਸਾਹਿਬ ਭੇਟ ਕੀਤੇ ਗਏ ਤੇ ਇਸ ਦੇ ਨਾਲ ਹੀ ਜਿਹੜੇ ਵਿਅਕਤੀ ਇਸ ਨਗਰ ਕੀਰਤਨ ਦੀ ਅਗਵਾਈ ਪੰਜ ਪਿਆਰਿਆਂ ਦੁਆਰਾ ਕੀਤੀ ਗਈ। ਪਿੰਡ ਦੇ ਵੱਖ-ਵੱਖ ਜਗ੍ਹਾ ਤੇ ਪੜਾਅ ਦਰ ਪੜਾਅ ਪੰਜ ਪਿਆਰਿਆਂ ਨੂੰ ਵੱਖ-ਵੱਖ ਕਮੇਟੀਆਂ ਵੱਲੋਂ ਸਨਮਾਨਿਤ ਕੀਤਾ ਗਿਆ, ਜਿੱਥੇ ਲੋਕਾਂ ਨੇ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ, ਪੰਜ ਪਿਆਰਿਆਂ ਨੂੰ ਵੱਖ-ਵੱਖ ਥਾਈਂ ਸਰੋਪਾਉ ਸਾਹਿਬ ਭੇਟ ਕੀਤੇ ਗਏ, ਉੱਥੇ ਇਸ ਸਮਾਗਮ ਦੇ ਮੁੱਖ ਪ੍ਰਬੰਧਕਾਂ ਨੂੰ ਵੀ ਜਗ੍ਹਾ ਜਗ੍ਹਾ ਸਨਮਾਨਿਤ ਕੀਤਾ ਗਿਆ। ਸੋ ਇਹ ਇੱਕ ਪੰਜਗਰਾਈਂ ਖੁਰਦ ਦੇ ਪਿੰਡ ਦੀ ਮਿਸਾਲ ਰਹੀ ਜਾਂ ਇਹ ਪਿੰਡ ਮਿਸਾਲ ਬਣਿਆ ਕਿ ਸਮੁੱਚੇ ਪਿੰਡ ਨੇ ਇਕੱਠੇ ਹੋ ਕੇ ਪ੍ਰੋਗਰਾਮ ਮਨਾਇਆ। ਸਕੂਲ ਦੇ ਵਿਦਿਆਰਥੀਆਂ ਵੱਲੋਂ ਜੋ ਠੱਠੀ ਭਾਈ ਸਕੂਲ ਦੇ ਵਿਦਿਆਰਥੀ ਸਨ, ਉਹਨਾਂ ਨੇ ਗੱਤਕੇ ਦੇ ਰਾਹੀਂ ਲੋਕਾਂ ਨੂੰ ਜੌਹਰ ਦਿਖਾਏ ਤੇ ਸੰਗਤਾਂ ਨੂੰ ਆਪਣੇ ਨਾਲ ਜੋੜਿਆ। ਸੋ ਆਓ ਗੱਲਬਾਤ ਕਰਦੇ ਹਾਂ ਮੁੱਖ ਪ੍ਰਬੰਧਕਾਂ ਨਾਲ।
ਤਾਂ ਹਰਾਮ ਨੇ ਕਹੇ ਭੁੱਲੇ ਪੀਰ ਦੇ, ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇ।
ਪਹਿਲਾਂ ਦੇਖੋ ਇਹ ਪ੍ਰੋਗਰਾਮ।
ਆਜ ਕਾਲ ਦਾ ਮਛਰੇ ਕੱਚੀ ਖਾ ਕੇ ਮੱਖਣੀ, ਉੱਚੀ ਬਾਰੇ ਬਾਰਕਾਂ ਤੇ ਜ਼ਮੀਨ ਧਮਕੇਂਗੇ। ਅੱਖ ਵਿੱਚ ਵੀਰ ਨਾ ਸ਼ਰਮ ਰੱਖਣੀ, ਭੁੱਲ ਜਾਣ ਮਾਰਕਾਂ ਨਾ ਚਸਮ ਚਮਕੇਂਗੇ।
ਉਹ ਖਾ ਕੇ ਮਾਟੇ ਆਈ ਪਾਣ ਫਿਰੇ ਚੱਬਦਾ, ਵੱਡਾ ਮੈਂ ਦੇ ਜਾਮਣੇ ਹੌਸਲੇ ਜੰਗੀਰ ਦੇ ਨੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇ।
ਲੈ ਮਹਿਲ ਭੁੱਲ ਗਈਆਂ ਕਬਰਾਂ, ਜੋ ਮਕਾਨ ਸੱਚ ਦਾ ਜਿੱਥੇ ਰਹਿਣਾ ਮਿੱਤਰਾਂ। ਵੇਦ ਤੇ ਗ੍ਰੰਥਾਂ ਵਿੱਚ ਆਈਆਂ ਖਬਰਾਂ, ਇੱਕ ਵੀਰਾ ਬਚਦਾ ਮਾਰੂ ਕਾਲ ਚਿੱਤਰਾਂ।
ਉਹ ਬਾਗ ਛੱਡ ਕੱਲਰੀ ਟਿਕਾਣਾ ਸਭ ਦਾ, ਕੀੜੇ ਮਾਸ ਖਾਵਣੇ ਗੁੰਦਮੇ ਸਰੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇਂਗੇ।
ਅੱਜ ਪਾਪਾਂ ਦਾ ਜਹਾਜ਼ ਝੀਲ ਵਿੱਚ ਡੁੱਬ ਜੂ, ਤਨ ਜੋੜਿਆ ਬਾਬਰਾ ਵੇ ਪੱਲੇ ਜਾਣਾ ਤੇਲ ਮੀ। ਕਾਲ ਦੀ ਸਗੀਨ ਕਾਲਜੇ ਚ ਖੁੱਬ ਜੂ, ਭੁੱਲਿਆ ਮੁਸਾਫਰਾ ਫੇਰ ਹੋਣਾ ਵੇਲਾ ਲੇਗੇ।
ਉਹ ਮੌਤ ਦਾ ਬਘਿਆੜ ਲੇਲੇ ਵਾਂਗੂ ਦੱਬਦਾ, ਲਿਆ ਕੇ ਬਾਪੂ ਸਾਹਮਣੇ ਆਰੇ ਨਾਲ ਚੀਰ ਦੇਂਗੇ। ਕਮਲਿਆ ਭਜਨ ਕਰ ਸੱਚੇ ਰੱਬ ਦਾ, ਪਾਰ ਲਾਉਣਾ ਨਾਮ ਨੇ ਵਕਤ ਅਖੀਰ ਦੇ।
ਸਾਹੋਕੇ ਦੇ ਕਵੀਸ਼ਰੀ ਜਥੇ ਨੇ ਬਾਬਾ ਜੀ ਦੇ ਗੁਰਪੁਰਬ ਨੂੰ ਮਨਾਉਣ ਦੇ ਗੁਣਗਾਨ ਕੀਤੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਖਾਲਸਾ, ਪੰਜਗਰਾਈਂ ਖੁਰਦ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਵਾਸੀਆਂ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਸੰਗਤ ਬੈਠੀ ਆ, ਸਭ ਨੂੰ ਸਭ ਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਿਰਮਲ ਸਿੰਘ ਖਾਲਸਾ, ਮੈਂਬਰ ਪੰਚਾਇਤ ਪੰਜਗਰਾਈਂ ਖੁਰਦ, ਗ੍ਰੰਥੀ ਸਿੰਘ ਗੁਰਦੁਆਰਾ ਬਾਬਾ ਜੀਵਨ ਸਿੰਘ। ਸਮੂਹ ਸੰਗਤ ਨੂੰ ਮੇਰੇ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਖੁਰਦ, ਸਾਬਕਾ ਸੈਕਟਰੀ ਗੁਰਦੁਆਰਾ ਬਾਬਾ ਜੀਵਨ ਸਿੰਘ ਪ੍ਰਬੰਧਕ ਕਮੇਟੀ। ਮੈਂ ਜਿੱਥੇ ਵੀ ਨਾਨਕ ਲੇਵਾ ਸੰਗਤਾਂ ਬੈਠੀਆਂ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਪ੍ਰਕਾਸ਼ ਪੁਰਬ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਤੇ ਸਾਰੇ ਪਰਿਵਾਰ ਸਾਰੇ ਪਰਿਵਾਰਾਂ ਦੇ ਪਰਮਾਤਮਾ ਮਿਹਰ ਭਰਿਆ ਹੱਥ ਰੱਖਣ, ਗੁਰੂ ਨਾਨਕ ਦੇਵ ਜੀ ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ, ਅਹ ਪਰਮਾਤਮਾ ਵੱਧ ਤੋਂ ਵੱਧ ਅਹ ਸੇਵਾ ਕਰਨ ਦਾ ਮੌਕਾ ਦੇਣਾ, ਨਾਮਦਾਨ ਸਿੱਖੀ ਦਾਨ ਬਖਸ਼ਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੋਪਾਲ ਸਿੰਘ, ਨਗਰ ਨਿਵਾਸੀ ਪੰਜਗਰਾਈਂ ਖੁਰਦ। ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਦਿੱਤ ਸਿੰਘ, ਪ੍ਰਧਾਨ ਸਿੰਘ ਸਭਾ ਗੁਰਦੁਆਰਾ। ਜੀ ਆਇਆਂ। ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਤੋਂ ਚੱਲ ਕੇ ਨਗਰ ਕੀਰਤਨ ਪੂਰੇ ਪਿੰਡ ਦਾ ਚੱਕਰ ਲਾ ਕੇ ਇੱਥੇ ਪਹੁੰਚੇ ਨੇ। ਇਹਨਾਂ ਦੇ ਆਉਣ ਤੇ ਮੈਂ ਆਪਣੇ ਵੱਲੋਂ ਔਰ ਆਪਣੀ ਕਮੇਟੀ ਵੱਲੋਂ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਵਾਸੀ, ਮੈਂ ਸਾਧ ਸੰਗਤ ਦਾ ਮੇਜਰ ਸਿੰਘ ਪੰਚਾਇਤ ਮੈਂਬਰ ਧੰਨਵਾਦ ਕਰਦਾ। ਗੁਰੂ ਨਾਨਕ ਦੇਵ ਜੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਮੈਂ ਕਿਰਨਜੀਤ ਕੌਰ, ਸਾਰਿਆਂ ਨੂੰ ਅੱਜ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੀ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਦੀਪ ਕੌਰ, ਪੰਜਗਰਾਈਂ ਖੁਰਦ ਤੋਂ। ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਸਾਰੇ ਨਗਰ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੇਵਲ ਸਿੰਘ। ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਲੱਖ ਲੱਖ ਵਧਾਈਆਂ ਜੀ। ਸਰਬੱਤ ਦਾ ਭਲਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਚਾਇਤ ਮੈਂਬਰ ਜਸਮੇਰ ਸਿੰਘ, ਪਿੰਡ ਪੰਜਗਰਾਈਂ ਤੋਂ। ਕੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਸਾਰਿਆਂ ਨੂੰ ਮੁਬਾਰਕਾਂ।
ਸਿੰਘ ਸੇਵਕ ਉਸ ਮੰਜ਼ਲ ਤੇ ਪਹੁੰਚੇ ਜਾਮ ਦੇ ਠੀਕ।
ਦੇਵਾ ਕਾ ਵਸਨਾ ਹਸ ਹਸ ਮੈਂ, ਬੜਾ ਭਾਰਤਾ ਕਰ ਜਲ ਚਰਸ ਮੈਂ, ਕਰਾਂ ਪਹਿਲੇ ਗੁਰਾਂ ਦਾ ਜਸ ਮੈਂ। ਮੇਰੀ ਜੀਭ ਕੀ ਸਿਫਤ ਕਰ ਸਕਦੀ ਐ, ਪੈਨ ਲਿਖਦੀ ਰਹੀ ਲਿਖ ਥੱਕਦੀ ਐ।
ਜਿਹੜੇ ਉਤਮ ਬਨਸ ਵਿੱਚ ਜਨਮ ਹੁੰਦਾ ਪਿਤਾ ਦੇ ਦੁਆਰੇ ਧਰਮ, ਪਿੰਡ ਨਰਮ ਮਖਮਲੋਂ ਨਰਮ, ਚਿਹਰਾ ਵਾਂਗ ਗੁਲਾਬੀ ਫੁੱਲ ਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਦੇਵਾ ਕਾ ਵਸਨਾ ਹਸ ਹਸ ਮੈਂ, ਬੜਾ ਭਾਰਤਾ ਕਰ ਜਲ ਚਰਸ ਮੈਂ, ਕਰਾਂ ਪਹਿਲੇ ਗੁਰਾਂ ਦਾ ਜਸ ਮੈਂ। ਮੇਰੀ ਜੀਭ ਕੀ ਸਿਫਤ ਕਰ ਸਕਦੀ ਐ, ਪੈਨ ਲਿਖਦੀ ਵੇਖ ਥੱਕਦੀ ਐ।
ਲੈ ਉਦਮਾ ਬਣ ਸਵਜ ਜਨਮ, ਮੁੰਡਾ ਪਿਤਾ ਦੇ ਦੁਆਰੇ ਧਰਮ, ਪਿੰਡ ਨਰਮ ਮਕਮਲੋ ਨਰਮ, ਤੇਰਾ ਵਾਂਗ ਗੁਲਾਬੀ ਫੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਗੱਲ ਰੱਬ ਦੇ ਬੰਦੇ ਦੀ ਤੋਰੀ, ਡਾਢੇ ਰੰਗ ਤਾਂ ਬਣਾਤੀ ਗੋਰੀ, ਅੱਖ ਰਸ ਦੀ ਭਰੀ ਕਟੋਰੀ, ਪਿੰਡੇ ਆਉਂਦਾ ਸਤੂਰੀ ਮੈਕੇ ਜੀ, ਹੱਥ ਚੰਦਰ ਵਾਂਗੂ ਟੈਕੇ ਦੇ।
ਉਹ ਤਸਵੀਰ ਬੜੀ ਮਨ ਮੋਹਣੀ, ਦਦ ਮਿਆਨਾ ਸਜੇ ਖਲੋਣੀ, ਦੰਦਰਾਲ ਹਦੋਂ ਮਤ ਸੋਹਣੀ, ਜਬ ਹੱਸਦੇ ਫਲਾਵਰ ਡੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਸੀ ਅਮਰ ਤੇ ਲਹਿਰੇ, ਵਜਾ ਚਾਰ ਨਾਇਕ ਥਾਂ ਬਹਿਰੇ, ਪੈ ਕੇ ਧੁੱਪ ਵਿੱਚ ਸਿਖਰਾਂ ਦੁਪਹਿਰੇ, ਜਦ ਸੂਰਜ ਸਿਰ ਤੇ ਆਇਆ ਸੀ, ਸਭ ਖਾਣ ਦੀ ਕਰਤੀ ਛਾਇਆ ਸੀ।
ਗੱਲ ਕਿਸੇ ਨੇ ਨਗਰ ਵਿੱਚ ਦੱਸਤੀ, ਇੱਥੇ ਇਹੋ ਜਿਹੀ ਪਵਿੱਤਰ ਹਸਤੀ, ਸਾਰੀ ਵੇਖਣ ਜਾਂਦੀ ਬਸਤੀ, ਸੁਣ ਪਰਦੇ ਕੰਨਾਂ ਦੇ ਖੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਘਰ ਖੱਤਰੀ ਦੇ ਜਰਮ ਜਹਾਨਾ ਜੀ, ਘਰ ਖੱਤਰੀ ਦੇ ਜਰਮ ਜਹਾਨਾ, ਦੂਜਾ ਬਾਲਾ ਜਾਟ ਦੀਵਾਨਾ, ਤੀਜਾ ਮੀਰਾ ਰਲਿਆ ਮਰਦਾਨਾ, ਇਕੱਠੇ ਬਹਿ ਕੇ ਸਾਜ਼ ਵਜਾਉਂਦੇ ਸੀ, ਰੱਬ ਨਾਂ ਦੇ ਸੋਲੇ ਗਾਉਂਦੇ ਸੀ।
ਇਹਦੇ ਛੂਤ ਟੁਕਣ ਨਾ ਨੇੜੇ, ਬੜੇ ਭੂਤ ਪਰਮ ਨਾ ਵੇੜੇ, ਬਹਿ ਕੇ ਤਿੱਖੜੀ ਰਾਗ ਨੂੰ ਛੇੜੇ, ਪਰ ਨਾ ਲਵੇ ਜੋ ਬੁੱਲ ਬੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਹਰੀ ਦਾ ਦਵਾਰਾ ਮੱਲਿਆ, ਦੀਵਾ ਅੰਦਰ ਨਾਮ ਦਾ ਜਲਿਆ, ਪਿਤਾ ਕਾਲੂ ਨੇ ਵਣਜਨੋਂ ਕੱਲਿਆ, ਸੱਚਾ ਕਰੇ ਸੱਚੇ ਸੇ ਸੌਦੇ ਜੀ, ਮੁਸ਼ਕਲ ਨਾਲ ਮਿਲਦੇ ਆਉਂਦੇ ਜੀ।
ਉਹਲੇ ਪਕੜੀ ਤੇ ਪਕੜ ਪਸੇਰਾ, ਸ਼ਬ ਧਨ ਦਿਆ ਤੇ ਆਗੀ ਸ਼ੇਰਾ, ਕਹੀ ਜਾਂਦੇ ਤੇਰਾ ਤੇਰਾ, ਹੱਸਦਾਨੇ ਸਾਰੇ ਤੁਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਗਏ ਪਰਬਤ ਤੇ ਇੱਕ ਵਾਰੀ ਉੱਥੇ ਝਗੜਿਆ ਪੀਰ ਕੰਧਾਰੀ, ਉਹਨੇ ਡੇਗਤੀ ਪਹਾੜੀ ਭਾਰੀ, ਪਰ ਗੁਰੂ ਨਾਨਕ ਦੇ ਉੱਤੇ ਜੀ ਤਿੰਨ ਰਹਿ ਜਾਣਗੇ ਸੁੱਤੇ ਜੇ।
ਸ਼ਹਿਰ ਕਰੇ ਨਾ ਵਡਿਆਈ ਫੋਕੀ, ਇੱਕ ਹੱਥ ਤੇ ਪਹਾੜੀ ਰੋਕੀ, ਪੰਜਾ ਸਾਹਿਬ ਕਹਿਣ ਕੁੱਲ ਲੋਕੀ, ਸਿੱਖ ਯਾਦ ਰੱਖਣ ਨਾ ਭੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਅਵੇ ਤੀਰਥ ਦੂਰਾਂ ਵਲੈਤਾਂ, ਆਦਰ ਰਚਿਆ ਗ੍ਰੰਥਾਂ ਗੈਤਾਂ, ਉੱਤੇ ਲਿਖੀਆਂ ਕੁਰਾਨੀ ਆਇਤਾਂ, ਗਲ ਭਗਮੇ ਚੋਲੇ ਸਜ ਗਏ ਸੀ, ਨਾਲੇ ਕਰ ਮੱਕੇ ਦਾ ਹੱਜ ਗਏ ਸੀ।
ਉਹ ਗੁਰੂ ਨਾਨਕ ਜੀ ਆਲ ਬੇਲੇ, ਜਿੱਥੇ ਬਹਿ ਗਏ ਲੱਗ ਗਏ ਮੇਲੇ, ਸਿੱਖ ਬਣ ਗਏ ਕਰੋੜਾਂ ਚੇਲੇ, ਪਰ ਚਾਰ ਸਮਾਉਂਦੇ ਮੁੱਲ ਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਬਾਬੂ ਛੱਡ ਕੇ ਦਰਦ ਹੋ ਚੋਲੇ ਜੀ, ਬਾਬੂ ਛੱਡ ਕੇ ਦਰਦ ਹੋ ਚੋਲੇ, ਸੱਚੇ ਸਾਹਿਬ ਨੇ ਬੁਲਾ ਲਏ ਕੋਲੇ, ਲੋਕਾਂ ਮਗਰ ਪਰੋਲੇ ਫੋਲੇ, ਰਹਿ ਗਿਆ ਪਾਸ ਬਲਾ ਤੇ ਕਾਦਰ ਸੀ, ਦੋਹਾਂ ਦੀਨਾਂ ਨੇ ਵੰਡ ਲਈ ਚਾਦਰ ਸੀ।
ਲੋਕ ਮਗਰ ਫਿਰਨ ਕੀ ਲੱਭਦੇ, ਇੱਕ ਫੂਕਣ ਤੇ ਇੱਕ ਦੱਬਦੇ, ਨੂਰ ਰਲ ਗਿਆ ਨੂਰ ਵਿੱਚ ਰੱਬ ਦੇ, ਸਿਰ ਛਤਰ ਜਹਾਨਾਂ ਝੁੱਲਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ, ਗੁਰੂ ਨਾਨਕ ਸਾਂਝੇ ਕੁੱਲ ਦੇ ਆ।
ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਧੀਆ ਉਦਮ ਹੈ ਪਿੰਡ ਦਾ ਕਿ ਤੁਸੀਂ ਗੁਰਪੁਰਬ ਇੱਕ ਮੁੱਠ ਹੋ ਕੇ ਮਨਾ ਰਹੇ ਹੋ। ਮੈਂ ਧਾਰਮਿਕ ਮੁੱਦੇ ਤੋਂ ਪਾਸੇ ਹੋ ਕੇ, ਕਿਉਂਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ, ਅੱਜ ਤੋਂ ਇਕੱਤੀ ਸਾਲ ਪਹਿਲਾਂ ਜਦੋਂ ਤੁਹਾਡਾ ਹਾਈ ਸਕੂਲ ਬਣਿਆ, ਮੈਂ ਇੱਥੇ ਤੁਹਾਡੇ ਹਾਈ ਸਕੂਲ ਦੇ ਵਿੱਚ ਬਤੌਰ ਮਾਸਟਰ ਆਇਆ ਸੀ। ਪਰ ਐ ਵੀ ਥੋੜਾ ਸਮਾਂ ਹੀ ਰਿਹਾ, ਬਾਅਦ 'ਚ ਮੈਂ ਪ੍ਰਿੰਸੀਪਲ ਬਣ ਗਿਆ, ਸੱਜੋ ਚਲਾ ਗਿਆ। ਉੱਨੀ ਸੌ ਚੁਰਾਨਵੇਂ ਦੇ ਵਿੱਚ ਮੈਂ ਤੁਹਾਡੇ ਇੱਥੇ ਜਿਹੜਾ ਮਾਸਟਰ ਰਹਿ ਕੇ ਗਿਆ, ਜਦੋਂ ਨਵਾਂ ਅਪਗ੍ਰੇਡ ਹੋਇਆ ਸੀ ਸਕੂਲ। ਤਾਂ ਮੈਂ ਫਿਰ ਜਿਹੜੇ ਕਿੱਤੇ ਨਾਲ ਮੈਂ ਜੁੜਿਆ ਸੀ, ਮੈਂ ਉਸੇ ਦੀ ਗੱਲ ਕਰਨੀ ਹੈ ਵੀ ਬਹੁਤ ਵਧੀਆ ਉਦਮ ਹੈ ਪਿੰਡ ਦਾ, ਜਦੋਂ ਤੁਸੀਂ ਇਕੱਠੇ ਹੋ ਕੇ ਗੁਰਪੁਰਬ ਮਨਾਉਂਦੇ ਹੋ ਤੇ ਨਾਲ ਇਸ ਪੈਸੇ ਦੀ ਜਿਹੜੀ ਵਰਤੋਂ ਹੈ ਉਹ ਕਿਤੇ ਨਾ ਕਿਤੇ ਲੰਗਰ ਦੇ ਰੂਪ ਵਿੱਚ ਤੁਸੀਂ ਕਰਦੇ ਹੋ, ਬਹੁਤ ਹੀ ਵਧੀਆ ਗੱਲ ਹੈ। ਪਰ ਸਮੇਂ ਦੀ ਲੋੜ ਮੁਤਾਬਕ ਜਿਵੇਂ ਜਿਵੇਂ ਬਦਲਾਅ ਆਉਂਦਾ, ਸਾਨੂੰ ਵੀ ਆਪਣੇ ਆਪ ਵਿੱਚ ਬਦਲਾਅ ਲਿਆਉਣਾ ਚਾਹੀਦਾ ਹੈ।
ਜਿਵੇਂ ਤੁਸੀਂ ਆਪਣੀ ਮਿਹਨਤ ਤੇ ਮੁਸ਼ੱਕਤ ਦੀ ਕਮਾਈ ਦੇ ਵਿੱਚੋਂ, ਆਪਣੀ ਮਿਹਨਤ ਦੇ ਵਿੱਚੋਂ, ਆਪਣੀ ਇਮਾਨਦਾਰੀ ਦੇ ਵਿੱਚੋਂ ਦਸਵੰਧ ਕੱਢਦੇ ਹੋ ਤੇ ਦਸਵੰਧ ਕੱਢ ਕੇ ਗੁਰੂ ਘਰ ਦੇ ਲੇਖੇ ਲਾਉਂਦੇ ਹੋ। ਤੇ ਮੇਰੀ ਇੱਕ ਹੋਰ ਬੇਨਤੀ ਆ, ਜਿੱਥੇ ਦਸ ਰੁਪਏ ਦਾ ਤੁਸੀਂ ਨਮਸਕਾਰ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰਪੁਰਬ ਤੇ ਜਦੋਂ ਜਾਂਦੇ ਉਦੋਂ ਕਰਦੇ ਹੋ, ਤਾਂ ਇੱਕ ਮੇਰੀ ਬੇਨਤੀ ਹੈ ਪ੍ਰਬੰਧਕਾਂ ਨੂੰ ਵੀ ਵੀ ਇੱਕ ਗੋਲਕ ਵਿੱਦਿਆ ਵਾਸਤੇ ਵੀ ਲਾ ਦਿਓ। ਜਿੱਥੇ ਤੁਸੀਂ ਜਾਓ ਦਸ ਦੀ ਬਜਾਏ ਗਿਆਰਾਂ ਰੁਪਏ ਲੈ ਕੇ ਜਾਓ। ਜਿੱਥੇ ਦਸ ਰੁਪਏ ਤੁਸੀਂ ਪ੍ਰਬੰਧਕ ਕਮੇਟੀ ਜਾਂ ਗੁਰਦੁਆਰਾ ਸਾਹਿਬ ਵਾਸਤੇ ਉਹ ਆਪਣੀ ਮਿਹਨਤ ਤੇ ਮੁਸ਼ੱਕਤ ਦੀ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ, ਭੇਟਾ ਦੇਣੀ ਹੈ, ਉਥੇ ਐਜੂਕੇਸ਼ਨ ਹੈਲਪ ਵਾਸਤੇ, ਵਿੱਦਿਆ ਦੀ ਵਾਸਤੇ ਜਿਹੜਾ ਤੁਹਾਡਾ ਇੱਕ ਰੁਪਈਆ ਉਸ ਗੋਲਕ ਦੇ ਵਿੱਚ ਜਾਣਾ ਚਾਹੀਦਾ, ਕਿਉਂਕਿ ਐਜੂਕੇਸ਼ਨ ਹੀ ਬਦਲਾਅ ਹੈ। ਧਾਰਮਿਕ ਪ੍ਰਵਿਰਤੀਆਂ ਕਿਤੇ ਨਾ ਕਿਤੇ ਸਾਨੂੰ ਮਨੁੱਖਤਾ ਦੀ ਜਾਂਚ ਸਿਖਾਉਂਦੀਆਂ, ਪਰ ਸਮੇਂ ਦੇ ਹਾਣੀ ਬਣਨ ਵਾਸਤੇ ਸਾਨੂੰ ਐਜੂਕੇਸ਼ਨ ਦੀ ਜ਼ਰੂਰਤ ਹੈ। ਜਿਹੜੇ ਲੋਕ ਐਜੂਕੇਸ਼ਨ ਤੋਂ ਪਿੱਛੇ ਚਲੇ ਜਾਂਦੇ ਨੇ ਜਾਂ ਜਿਹੜੇ ਬੱਚੇ ਐਜੂਕੇਸ਼ਨ ਨਹੀਂ ਲੈ ਸਕਦੇ, ਤੁਹਾਡੀ ਜਿਹੜੀ ਗੋਲਕ ਹੈ ਉਹ ਕਦੇ ਨਾ ਕਦੇ ਉਹਨਾਂ ਲਈ ਸਹਾਈ ਬਣਨੀ ਚਾਹੀਦੀ ਹੈ। ਉਹ ਮੈਂ ਇੰਨੀਆਂ ਹੀ ਬੇਨਤੀਆਂ ਕਰਦਾ ਸੀ। ਇੱਕ ਵਾਰ ਫਿਰ ਤੁਹਾਨੂੰ ਅੱਜ ਦੇ ਗੁਰਪੁਰਬ ਦੇ ਉੱਤੇ ਵਧਾਈ ਦਿੰਦਾ ਹੋਇਆ, ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ, ਸਮੁੱਚਾ ਪਿੰਡ ਵਧਾਈ ਦਾ ਪਾਤਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਤੁਸੀਂ ਦੇਖ ਰਹੇ ਹੋ GYAN JYOTI ਚੈਨਲ, ਮੈਂ ਬਿਆਨ ਸਿੰਘ ਸਿੱਧੂ। ਤੁਹਾਡਾ ਸਾਰਿਆਂ ਦਾ ਧੰਨਵਾਦ, ਸ਼ੁਕਰੀਆ।